ਫਗਵਾੜਾ ਵਿਖੇ ਚਿੰਤਪੁਰਨੀ ਧਾਰਮਿਕ ਨੌਜਵਾਨ ਸਭਾ ਮਹੱਲਾ ਭਗਤਪੁਰਾ ਪ੍ਰੀਤਨਗਰ ਵੱਲੋਂ 34ਵਾਂ ਵਿਸ਼ਾਲ ਭਗਵਤੀ ਜਾਗਰਣ 14 ਸਤੰਬਰ ਦਿਨ ਸ਼ਨੀਵਾਰ ਨੂੰ ਪਾਰਕ ਵਿਖੇ ਕਰਵਾਇਆ ਜਾ ਰਿਹਾ ਹੈ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਰੂਪਾ ਭੈਣ ਜੀ, ਬੇਟੀ ਹੈ।
ਜੈਕਾਰੇ।
ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਾਂ।
ਦੱਸ ਦਿਓ।
ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਮੇਰੀ ਮਈਆ ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਸ਼ੇਰਾਂ ਵਾਲੀ ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਮੇਰੀ ਮਈਆ ਦਾ ਦੁਆਰਾ ਸਾਰੇ ਜੱਗ ਤੋਂ ਨਿਆਰਾ, ਮੇਰੀ ਮਈਆ ਦਾ। ਆਪ ਮੇਰੇ ਵਿੱਚ ਲਾਲ ਲਾਲ ਚੁੰਨੀਆਂ, ਆਪ ਮੇਰੇ ਵਿੱਚ ਲਾਲ ਲਾਲ ਚੁੰਨੀਆਂ, ਮੈਂ ਚੁੰਨੀਆਂ
ਚਿੰਤਪੁਰਨੀ ਧਾਰਮਿਕ ਨੌਜਵਾਨ ਸਭਾ ਮਹੱਲਾ ਭਗਤਪੁਰਾ ਪ੍ਰੀਤਨਗਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 34ਵਾਂ ਵਿਸ਼ਾਲ ਭਗਵਤੀ ਜਿਹੜਾ ਜਾਗਰਣ ਹੈ, ਉਹ ਪ੍ਰੀਤਨਗਰ ਪਾਰਕ ਵਿੱਚ ਕਰਵਾ ਰਿਹਾ ਹੈ। ਇਹ ਜਿਹੜਾ ਜਾਗਰਣ ਜੂਨ ਮਹੀਨੇ 'ਚ ਹੁੰਦਾ ਸੀ, ਗਰਮੀ ਕਰਕੇ ਥੋੜ੍ਹਾ ਜਿਹਾ ਲੇਟ ਹੋਣ ਦੇ ਨਾਲ ਇਹ ਜਿਹੜਾ ਸਤੰਬਰ 'ਚ ਕਰਾਇਆ ਗਿਆ ਔਰ ਭਗਤਾਂ 'ਚ ਬੜਾ ਉਤਸ਼ਾਹ ਆ। ਲੋਕਾਂ ਦੇ ਫੋਨ ਆਉਂਦੇ ਸੀ, ਜਿੱਦਾਂ ਇੱਕ ਪਰਿਵਾਰ ਬਣ ਗਿਆ ਸੀ ਅਸੀਂ ਇਸ ਮਹੱਲੇ ਦੇ ਵਿੱਚ। ਸਾਨੂੰ ਫੋਨ ਆਉਂਦੇ ਹੁੰਦੇ ਸੀ ਵੀ ਤੁਸੀਂ ਜਾਗਰਣ ਕਿਉਂ ਲੇਟ ਕੀਤਾ ਗਿਆ। ਔਰ ਸਾਡੇ ਪ੍ਰੀਤਨਗਰ ਦੇ ਵਾਸੀਆਂ ਨੇ ਇੰਨਾ ਕੁ ਜ਼ੋਰ ਲਾਇਆ ਕਿ ਇਹ ਜਿਹੜਾ ਜਾਗਰਣ 5-7 ਦਿਨਾਂ ਦੇ ਵਿੱਚ ਵਿੱਚ ਕਰਵਾਇਆ ਗਿਆ। ਔਰ ਮੈਂ ਮਾਤਾ ਚਿੰਤਪੁਰਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ ਆਪਣੇ ਭਗਤਾਂ ਨੂੰ। ਔਰ ਇਹ ਜਾਗਰਣ ਦਾ ਜਿਹੜਾ ਆਰੰਭ ਹੋਇਆ ਔਰ ਅੱਜ ਜੋਰਾਂ ਸ਼ੋਰਾਂ ਦੇ ਨਾਲ ਝੰਡੇ ਦੀ ਪਰਿਕਰਮਾ ਹੋ ਰਹੀ ਆ, ਜਿਸ ਵਿੱਚ ਸਾਰੇ ਹੀ ਮੋਹਤਬਰ ਬੰਦੇ ਮਹੱਲੇ ਦੇ, ਸਾਡੇ ਸੁਖਵਿੰਦਰ ਭਾਜੀ ਹੋਏ, ਸਰਬਜੀਤ ਕਾਕਾ ਜੀ ਹੋ ਗਏ, ਕਮਲਜੀਤ ਬੱਬੂ ਜੀ ਹੋ ਗਏ, ਸਾਡੇ ਪੱਪੂ ਭਾਜੀ ਹੋ ਗਏ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਅੱਜ ਇਹ ਜਿਹੜਾ ਜਾਗਰਣ ਬੜੀ ਸੰਪੂਰਨਤਾ ਦੇ ਵੱਲ ਨੂੰ ਜਾ ਰਿਹਾ ਹੈ। ਜਿਹੜਾ ਕੱਲ੍ਹ ਦਾ ਲੰਗਰ ਆ, ਉਹ ਮਹਾਮਾਈ ਦਾ ਅਟੁੱਟ ਵਰਤਿਆ ਜਾਏਗਾ ਔਰ ਸ਼ਨੀਵਾਰ ਨੂੰ ਮਹਾਮਾਈ ਦਾ ਰਾਤ ਨੂੰ ਜਾਗਰਣ ਜਿਹੜਾ ਕਿ ਉਹ ਪ੍ਰੀਤਨਗਰ ਪਾਰਕ ਵਿੱਚ ਬੜੀ ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂਆਤ ਹੋਊਗੀ, ਜਿਹਦੇ ਵਿੱਚ ਬਹੁਤ ਹੀ ਵਧੀਆ ਕਲਾਕਾਰ ਮਹਾਮਾਈ ਦਾ ਗੁਣਗਾਨ ਕਰਨਗੇ। ਜੈ ਮਾਤਾ ਦੀ।